ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਸ਼ੁਰੂ ਕਰਦੇ ਹਾਂ। ਵਲੌਗ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਖਾਲਸਾ ਪੰਥ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ, ਯਾਨੀ ਕਿ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਵਿਸਾਖੀ ਦਾ ਦਿਨ ਅੱਜ ਤੇਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਤੇ ਅੱਜ ਦੇ ਦਿਨ ਆਪਣਾ ਖਾਲਸਾ ਪੰਥ ਜਿਹੜਾ ਆਪਣੇ ਗੁਰੂ ਜੀ ਨੇ ਸਜਾਇਆ ਸੀ। ਤੇ ਮੇਰੀ ਸਾਰੀ ਸਿੱਖ ਸੰਗਤ ਤੇ ਮੇਰੇ ਸਾਰੇ ਵਿਊਅਰਸ ਨੂੰ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਵਿਸਾਖੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਉਮੀਦ ਕਰਦੇ ਹਾਂ ਜੀ ਇਸ ਵਿਸਾਖੀ ਤੁਹਾਡੀਆਂ ਹਰ ਇੱਕ ਮਨੋਕਾਮਨਾ ਪੂਰੀਆਂ ਹੋਣਗੀਆਂ ਤੇ ਤੁਸੀਂ ਵੀ ਅਰਦਾਸ ਕਰਿਓ ਮੇਰੀਆਂ ਵੀ ਹਰ ਇੱਕ ਮਨੋਕਾਮਨਾ ਪੂਰੀਆਂ ਹੋਣ। ਪਹਿਲੀ ਗੱਲ ਹੈਲਥ ਜਿਹੜੀ ਆਪਣੀ ਹੈ ਨਾ, ਸਿਹਤ ਤੰਦਰੁਸਤੀ ਦੀ, ਤੰਦਰੁਸਤ ਚਾਹੀਦੀ ਹੈ ਤੇ ਉਸ ਤੋਂ ਬਾਅਦ ਬਾਕੀ ਦੀਆਂ ਸਾਰੀਆਂ ਲੋੜਾਂ ਬਾਅਦ ਦੇ ਵਿੱਚ ਨੇ ਤੇ ਪਹਿਲਾਂ ਆਪਣੀ ਸਿਹਤ ਜ਼ਰੂਰੀ ਆ ਹਨਾ, ਵੀ ਆਪਾਂ ਨੂੰ ਸਿਹਤਮੰਦ ਹੋਣਾ ਬਹੁਤ ਜ਼ਰੂਰੀ ਆ। ਜਦੋਂ ਆਪਾਂ ਠੀਕ ਆ, ਤੰਦਰੁਸਤ ਆ, ਫਿਰ ਸਾਰਾ ਕੁਝ ਵਧੀਆ ਲੱਗਦਾ ਆ ਹਨਾ। ਤੇ ਤੁਸੀਂ ਅਰਦਾਸ ਕਰਿਓ ਮੈਂ ਜਲਦੀ ਜਲਦੀ ਠੀਕ ਹੋ ਜਾਵਾਂ। ਤੇ ਚਲੋ ਜੀ ਕਰਦੇ ਆ ਕੰਮ। ਟਾਈਮ ਹੋ ਗਿਆ, ਕਾਫੀ ਟਾਈਮ ਹੋ ਗਿਆ, ਸਾਢੇ ਅੱਠ ਹੋ ਗਏ ਆ ਤੇ ਹਾਲੇ ਤੱਕ ਇੰਨਾ ਕੁ ਕੰਮ ਹੋਇਆ। ਹਾਲੇ ਵੀ ਸਾਡਾ ਤਿੰਨ ਜਾਣਿਆਂ ਦਾ ਬ੍ਰੇਕਫਾਸਟ ਰਹਿੰਦਾ ਆ, ਉਹ ਮੈਂ ਬਣਾਇਆ ਨੀਗਾ ਤੇ ਜਦੋਂ ਖਾਣਾ ਆ ਉਦੋਂ ਹੀ ਬਣਾਵਾਂਗੇ। ਤੇ ਇੰਨੇ ਕੁ ਭਾਂਡੇ ਜਿਹੜੇ ਆਪਣੇ ਚਾਹ ਚੂ ਵਾਲੇ, ਸਬਜ਼ੀ ਸੁਬਜ਼ੀ ਵਾਲੇ ਬਣਾਈ, ਸਬਜ਼ੀ ਸਵੇਰੇ ਬਣਾਈ ਸੀਗੀ, ਵੱਡੇ ਬੇਟੇ ਨੇ ਜਾਣਾ ਸੀ ਉਹਦੇ ਲਈ ਮੈਂ ਬਣਾਈ ਸੀ ਸੋਇਆਬੀਨ ਦੀ ਸਬਜ਼ੀ, ਜਿਹੜਾ ਚੂਰਾ ਜਿਹਾ ਹੁੰਦਾ ਉਹ ਵਾਲਾ ਬਣਾਇਆ ਸੀ, ਜਿਹੜਾ ਚੂਰਾ ਹੁੰਦਾ ਸੋਇਆਬੀਨ ਦਾ ਉਹ ਬਣਾਇਆ ਸੀਗਾ। ਤੇ ਫਿਰ ਮੈਂ ਥੋੜ੍ਹੀ ਜਿਹੀ ਬਣਾਈ ਸੀਗੀ, ਕੋਈ ਨਹੀਂ ਖਾਂਦਾ ਉਹਨੂੰ, ਨਾ ਮੈਂ ਖਾਂਦੀ ਆ ਨਾ ਜੁਝਾਰ ਖਾਂਦਾ, ਤੇ ਇਹਦੇ ਡੈਡੀ ਤੇ ਵੱਡਾ ਬੇਟਾ ਹੀ ਖਾਂਦਾ ਆ। ਬਸ ਉਹਨਾਂ ਜੋਗੀ ਕੌਲੀ 'ਚ ਕੱਢਤੀ ਤੇ ਬਾਕੀ ਉਹਦੇ ਟਿਫਨ 'ਚ ਪਾਤੀ, ਉਹ ਲੈ ਗਿਆ। ਤੇ ਹੁਣ ਬਾਹਰੋਂ ਅੱਜ ਹਾਲੇ ਸਾਰਾ ਕੰਮ ਰਹਿੰਦਾ, ਆਪਾਂ ਚੱਕ ਲਈਏ ਆਪਣੇ ਹਥਿਆਰ, ਨਾਲੇ ਬਾਹਰ ਕੈਨੀ ਧੋਣੀ ਆ ਦੁੱਧ ਵਾਲੀ। ਦੇਖ ਲਓ ਕਸ਼ਮੀਰੀਆਂ ਵਾਂਗੂ ਹਥਿਆਰ ਟੰਗਣੇ ਪੈਂਦੇ ਆ। ਵੀਡੀਓ ਐਵੇਂ ਨਹੀਂ ਬਣਦੀ ਹੈਗੀ ਯੂਟਿਊਬ ਲਈ। ਤੇ ਪੱਠੇ ਵੱਢ ਲਿਆਏ, ਜੁਝਾਰ ਇਹਨਾਂ ਨਾਲ ਗਿਆ ਹੋਇਆ ਸੀ, ਟੋਕਾ ਵੀ ਕਰਤਾ ਉਹਨਾਂ ਨੇ ਤੇ ਪੱਠੇ ਵੱਢ ਕੇ ਲਿਆ ਕੇ। ਤੇ ਅੱਜ ਬੱਦਲਵਾਈ ਹੋ ਗਈ, ਪਰਮਾਤਮਾ ਨੂੰ ਹੁਣ ਮੀਂਹ ਨਹੀਂ ਪਾਉਣਾ ਚਾਹੀਦਾ, ਮੌਸਮ ਠੀਕ ਰੱਖਣਾ ਚਾਹੀਦਾ ਆ।
ਤੇ ਲਓ ਜੀ, ਇੱਥੇ ਮੈਂ ਲੱਗ ਗਈ ਸੀਗੀ ਕੈਨੀਆਂ ਬਾਹਰ ਧੋਣ। ਤੇ ਕੈਨੀ ਇੱਕੋ ਹੀ ਸੀਗੀ ਦੁੱਧ ਵਾਲੀ, ਤਾਂ ਆਪਣੀ ਇੱਕੋ ਹੀ ਹੁੰਦੀ ਆ, ਗਾਂ ਦਾ ਦੁੱਧ ਪਾਉਂਦੇ ਆਪਾਂ। ਇਹ ਜਿਹੜੀ ਦੂਸਰੀ ਛੋਟੀ ਕੈਨੀ ਆ, ਇਹ ਤਾਂ ਕੋਈ ਲੈ ਕੇ ਗਿਆ ਹੋਇਆ ਸੀਗਾ ਪਾਣੀ ਵਾਸਤੇ, ਕੋਈ ਪਤਾ ਨਹੀਂ ਕੋਈ ਸਰ੍ਹੋਂ ਵੱਢਦਾ ਸੀ, ਪਤਾ ਨਹੀਂ ਕੋਈ ਕਣਕ ਵੱਢਦਾ ਸੀ, ਮੈਨੂੰ ਨਹੀਂ ਪਤਾ। ਕੱਲ੍ਹ ਪਰਸੋਂ ਦੀ ਇਹ ਜਿਵੇਂ ਕਹਿੰਦੇ ਬਸ ਇਹ ਗਈ ਹੋਈ ਸੀਗੀ ਕੈਨੀ ਪਾਣੀ ਨੂੰ। ਅਤੇ ਗਰਮੀ ਦੋ ਕੁ ਦਿਨ ਦੀ ਬਹੁਤ ਸੀਗੀ, ਜਿਹੜੀ ਗਰਮੀ ਪਈ ਸੀ ਨਾ, ਉਹ ਗਰਮੀ ਨੇ ਮੌਸਮ ਖਰਾਬ ਕੀਤਾ। ਇੰਨੀ ਜ਼ਿਆਦਾ ਹਵਾ ਚੱਲਦੀ ਸੀਗੀ, ਤੁਸੀਂ ਦੇਖ ਲੈਣਾ ਅੱਗੇ ਜਾ ਕੇ ਸ਼ਾਮ ਨੂੰ ਤਾਂ ਫਿਰ ਮੀਂਹ ਵੀ ਪੈ ਗਿਆ ਹੈ ਨਾ, ਥੋੜ੍ਹਾ ਜਿਹਾ, ਇੰਨਾ ਵੀ ਨਹੀਂ ਪਿਆ ਜਾਣੀ ਥੋੜ੍ਹਾ ਜਿਹਾ ਕਹਿ ਸਕਦੇ ਵੀ ਪੈ ਗਿਆ ਹੈ ਨਾ। ਅਤੇ ਇੱਥੇ ਹਵਾ ਬਹੁਤ ਚੱਲਦੀ ਸੀਗੀ, ਮੋਰਨਿੰਗ ਦਾ ਹੀ ਟਾਈਮ ਆ। ਅਤੇ ਅੱਜ ਪਤਾ ਨਹੀਂ ਕਿਵੇਂ ਕਰਕੇ ਸਵੇਰੇ ਪਹਿਲਾਂ ਮੈਂ ਨਾ ਮੋਰਨਿੰਗ ਦੇ ਵਿੱਚ ਹੀ ਅਰਲੀ ਮੋਰਨਿੰਗ ਜਿਹੜਾ ਵਲੋਗ ਸ਼ੁਰੂ ਕਰਨ ਲੱਗੀ ਹੈ ਨਾ, ਅਤੇ ਫਿਰ ਧਾਰ ਚੋਣੀ ਸੀਗੀ, ਮੈਂ ਲੈ ਕੇ ਵੀ ਗਈ ਕੈਮਰਾ ਵੀ, ਉੱਥੇ ਹਨੇਰਾ ਸੀ, ਵੀਡੀਓ ਨਹੀਂ ਸੀ ਵਧੀਆ ਬਣਦੀ। ਫਿਰ ਮੈਂ ਸੋਚਿਆ ਵੀ ਚਲੋ ਮੈਂ ਕਿਚਨ ਤੋਂ ਸ਼ੁਰੂ ਕਰ ਲੂੰਗੀ ਅਰਲੀ ਮੋਰਨਿੰਗ ਵੀ ਮੈਂ ਹੈ ਨਾ ਰੂਟੀਨ ਆਪਣੀ ਵੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਅਤੇ ਆ ਕੇ ਪਤਾ ਨਹੀਂ ਕੀ ਹੋਇਆ, ਪਤਾ ਨਹੀਂ ਮੈਨੂੰ ਸਮਝ ਨਹੀਂ ਲੱਗੀ ਹੈਗੀ, ਦਿਮਾਗ ਨੂੰ ਐਂ ਲੱਗਿਆ ਵੀ ਜੇ ਮੈਂ ਬਲੌਗ ਬਣਾਉਣ ਲੱਗੀ ਰੋਟੀ ਨਾ ਲੇਟ ਹੋ ਜੇ, ਸਬਜ਼ੀ ਨਾ ਲੇਟ ਹੋ ਜੇ, ਪਤਾ ਨਹੀਂ ਸਮਝ ਨਹੀਂ ਲੱਗੀ ਹੈਗੀ। ਅਤੇ ਫਿਰ ਕੰਮ ਕੰਮ ਕਰਦੀ ਕਰਦੀ ਨਾ ਕੰਮ ਕਰੀ ਗਈ ਕਰੀ ਗਈ ਅਤੇ ਸਬਜ਼ੀ ਆਟਾ ਰੋਟਾ ਰੋਟੀ ਸਾਰਾ ਆਟਾ ਊਟਾ ਹਾਂ ਆਟਾ ਗੁੰਨਿਆ, ਸਬਜ਼ੀ ਬਣਾਈ ਹੈ ਨਾ। ਚਾਹੇ ਥੋੜ੍ਹੀ ਓ ਬਣਾਉਣੀ ਹੁੰਦੀ ਆ, ਫਿਰ ਵੀ ਪ੍ਰੋਸੈਸ ਤਾਂ ਇੱਕ ਪ੍ਰੋਸੈਸ ਹੀ ਆ ਹੈ ਨਾ, ਵੀ ਸਾਰਾ ਕੁਛ ਕਰਨਾ ਪੈਂਦਾ। ਅਤੇ ਮੈਂ ਹੈ ਨਾ ਕੰਮ ਕਰਦੀ ਕਰਦੀ ਫਿਰ ਮੈਂ ਥੱਕ ਜੇ ਗਈ, ਪਤਾ ਹੀ ਨਹੀਂ ਹੈ ਨਾ, ਪਤਾ ਹੀ ਨਹੀਂ ਲੱਗਿਆ ਵੀ ਜਾਣੀ ਕਿ ਦਿਮਾਗ ਦੇ ਵਿੱਚੋਂ ਬਸ ਜਿਵੇਂ ਕਹਿੰਦੇ ਹੋ ਗਿਆ ਨਾ ਖਿਸਕੀ ਉਹ ਗੱਲ ਵੀ ਮੈਂ ਬਲੌਗ ਸ਼ੁਰੂ ਕਰਨਾ ਸੀਗਾ। ਚਲੋ ਫਿਰ ਮੈਂ ਬਾਅਦ ਦੇ ਵਿੱਚ ਸੋਚਿਆ ਵੀ ਚਲੋ ਹੁਣ ਕਿਚਨ ਵਗੈਰਾ ਜਿਹੜਾ ਆਪਾਂ ਸਾਫ਼ ਕਰਤਾ ਅਤੇ ਹੁਣ ਮੈਂ ਬਲੌਗ ਸ਼ੁਰੂ ਕਰਦੀ ਹਾਂ। ਅਤੇ ਲਓ ਜੀ, ਸਾਰਾ ਉੱਥੇ ਆਪਣਾ ਝਾੜੂ ਝੂੜੂ ਲੱਗ ਗਿਆ ਅਤੇ ਆਪਣਾ ਬੱਚਾ ਬੈਠ ਵੀ ਗਿਆ ਅਤੇ ਅਸੀਂ ਲੱਗ ਗਏ ਸੀਗੇ ਉਸ ਤੋਂ ਬਾਅਦ ਲਸਣ ਦੀਆਂ ਗੁੱਟੀਆਂ ਬੰਨ੍ਹਣ, ਕਿਉਂਕਿ ਮੌਸਮ ਖਰਾਬ ਸੀਗਾ, ਫਿਰ ਇਹਨੇ ਗਿੱਲਾ ਹੋ ਜਾਣਾ ਸੀ। ਅਤੇ ਫਿਰ ਅਸੀਂ ਤਿੰਨੇ ਜਾਣੇ ਲੱਗ ਗਏ ਲਸਣ ਦੀਆਂ ਗੁੱਟੀਆਂ ਬੰਨ੍ਹਣ। ਅਤੇ ਲਸਣ ਆਪਣੇ ਥੋੜ੍ਹਾ ਹੀ ਹੁੰਦਾ ਬਸ, ਆਪਣੀ ਫੈਮਿਲੀ ਮੁਤਾਬਕ ਜਿੰਨਾ ਕੁ ਮਤਲਬ ਵੀ ਆਪਾਂ ਨੂੰ ਨਾ, ਗਰਮੀ ਗਰਮੀ ਤਾਂ ਅਸੀਂ ਪਾਉਂਦੇ ਵੀ ਨਹੀਂ ਹੈਗੇ। ਅਤੇ ਜੇ ਕੋਈ ਮਤਲਬ ਕਦੇ ਕੁਛ ਵਧੀਆ ਜੀ ਟੇਸਟ ਜੀ ਬਣਾਉਣਾ ਵੀ ਮਤਲਬ ਗਰਮੀ ਦੇ ਵਿੱਚ ਕੋਈ ਸਪੈਸੀ ਜਿਹਾ ਖਾਣਾ ਖਾਣ ਨੂੰ ਜੀਅ ਕਰਦਾ, ਫਿਰ ਲਸਣ ਮੈਂ ਪਾਉਂਦੀ ਹੁੰਦੀ ਹਾਂ, ਵੀ ਨਹੀਂ ਨਹੀਂ ਮੈਂ ਪਾਉਂਦੀ ਹੈਗੀ ਗਰਮੀ ਦੇ ਵਿੱਚ ਲਸਣ ਨਹੀਂ ਅਸੀਂ ਯੂਜ਼ ਕਰਦੇ ਗੇ, ਸਰਦੀ ਸਰਦੀ ਉਹ ਕਰਦੇ ਹਾਂ ਹੈ ਨਾ। ਜਾਣੀ ਹੁਣ ਤਾਂ ਹਾਲੇ ਤੱਕ ਕਰੀ ਜਾਂਦੇ ਹਾਂ, ਜਿਵੇਂ ਹੁਣ ਗਾਹਾਂ ਜੂਨ ਜੁਲਾਈ 'ਚ ਜਾ ਕੇ ਨਹੀਂ ਕਰਨਾ ਗਾ। ਅਤੇ ਲਓ ਜੀ, ਇੱਥੇ ਅਸੀਂ ਲਸਣ ਦੀਆਂ ਕੁੱਟੀਆਂ ਬੰਨ੍ਹਤੀਆਂ ਅਤੇ ਜੁਝਾਰ ਨੂੰ ਵੀ ਬੰਨ੍ਹਣੀਆਂ ਆ ਗਈਆਂ, ਜਿਹੋ ਜਿਹੀਆਂ ਬੰਨੀਆਂ ਬੰਨ੍ਹਤੀਆਂ, ਉਹਨੇ ਵੀ ਇੱਕ ਦੋ ਬੰਨ੍ਹਤੀਆਂ, ਬਸ ਪੰਜ ਸੱਤ ਕੁ ਆਪਣੀਆਂ ਲਸਣ ਦੀਆਂ ਗੁੱਟੀਆਂ ਹੋ ਗਈਆਂ। ਇਹ ਹੈਗੀ ਆ ਸਾਡੀ <laughs> ਲਸਣ ਦੀ ਖੇਤੀ। ਅਤੇ ਲਸਣ ਪੱਟਣ ਵਾਲੀ ਵੀਡੀਓ ਤੁਹਾਨੂੰ ਨੈਕਸਟ ਵਲੋਗ ਮਿਲੂਗਾ, ਉਹਦੀ ਐਡੀਟਿੰਗ ਹਾਲੇ ਰਹਿੰਦੀ ਸੀਗੀ, ਮੈਨੂੰ ਉਹਦੀ ਸਮਝ ਨਹੀਂ ਲੱਗੀ ਹੈਗੀ ਐਡੀਟਿੰਗ ਉਹ ਕਰਨ ਦੀ ਹੈ ਨਾ। ਇਸ ਤੋਂ ਬਾਅਦ ਤੁਹਾਨੂੰ ਨਾਲੇ ਫਿਰ ਅੱਜ ਵਿਸਾਖੀ ਸੀਗੀ, ਇਹਦੇ ਵਿੱਚ ਵਿਸਾਖੀ ਤੁਹਾਨੂੰ ਵਿਸ਼ ਕੀਤੀ ਆਪਾਂ ਨੇ ਹੈ ਨਾ। ਅਤੇ ਇਹ ਵਾਲਾ ਵਲੋਗ ਤੁਹਾਡੇ ਕੋਲ ਅੱਜ ਆ ਜਾਊਗਾ, ਜਿਹੜਾ ਲਸਣ ਪੱਟਣ ਵਾਲਾ ਵਲੋਗ ਆ ਉਹ ਤੁਹਾਡੇ ਕੋਲੇ ਕੱਲ੍ਹ ਨੂੰ ਆਊਗਾ, ਠੀਕ ਹੈ ਜੀ।
ਇਹ ਤੁਸੀਂ ਅੱਜ ਹੀ ਦੇਖ ਲੈਣਾ ਆ, ਅੱਜ ਹੀ ਤੇਰਾਂ ਅਪ੍ਰੈਲ ਆ, ਵਿਸਾਖੀ ਦਾ ਦਿਨ ਆ, ਅਤੇ ਉਹ ਵਾਲਾ ਵਲੋਗ ਤੁਹਾਡੇ ਕੋਲ ਕੱਲ੍ਹ ਨੂੰ ਆਊਗਾ। ਅਤੇ ਉਹਦੀ ਮੈਨੂੰ ਪਤਾ ਨਹੀਂ ਐਡੀਟਿੰਗ ਪਤਾ ਹੀ ਨਹੀਂ ਲੱਗਿਆ, ਵੀਡੀਓ ਪਤਾ ਨਹੀਂ ਲੰਬੀ ਬਣੀ ਹੋਈ ਥੋੜ੍ਹੀ ਜਿਹੀ, ਸਮਝ ਜਿਹੀ ਨਹੀਂ ਲੱਗੀ ਹੈਗੀ। ਅਤੇ ਇੱਕ ਉਹਦੇ ਵਿੱਚ ਨਾ ਥੋੜ੍ਹੀ ਥੋੜ੍ਹੀ ਵੀਡੀਓ ਦੇ ਵਿੱਚ ਆਵਾਜ਼ ਬੰਦ ਹੋਈ ਹੋਈ ਸੀਗੀ, ਤਾਂ ਕਰਕੇ ਫਿਰ ਮੈਂ ਆਹ ਵਾਲਾ ਹੀ ਐਡੀਟਿੰਗ ਕਰਤਾ, ਮੈਂ ਕਿਹਾ ਚੱਲ ਆਹ ਵਾਲਾ ਕਰ ਦਿੰਦੀ ਹਾਂ, ਹੈ ਨਾ। ਅਤੇ ਲਓ ਜੀ, ਲਸਣ ਆਪਾਂ ਚੱਕਤਾ, ਲਸਣ ਚੱਕਣ ਤੋਂ ਬਾਅਦ ਇੱਥੇ ਝਾੜੂ ਲਾ ਤਾ, ਝਾੜੂ ਲਾ ਕੇ ਕੂੜਾ ਵੀ ਚੱਕਤਾ ਆਪਾਂ ਨੇ, ਸਾਫ਼ ਕਰਤਾ ਵਿਹੜਾ। ਅਤੇ ਬੱਦਲਵਾਈ ਬਣੀ ਹੋਈ ਆ ਪੂਰੀ। ਅਤੇ ਹੁਣ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਭਾਈ ਸਭ ਨੇ ਹੈ ਨਾ ਖਾਣ ਜੋਗੇ ਦਾਣੇ ਸਭ ਦੇ ਘਰੇ ਆਉਣ, ਜਿਵੇਂ ਕਹਿੰਦੇ ਜਿਹਦੇ ਘੜੇ 'ਚ ਦਾਣੇ ਉਹਦੇ ਨਿਆਣੇ ਵੀ ਸਿਆਣੇ, ਹੈ ਨਾ। ਅਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਮੌਸਮ ਜਿਹੜਾ ਹੁਣ ਸਾਫ਼ ਰੱਖੇ, ਫਸਲਾਂ ਜਿਹੜੀਆਂ ਹੁਣ ਪੱਕਣ ਐਨ ਪੂਰੀ ਪੀਕ 'ਤੇ ਨੇ, ਹੈ ਨਾ, ਵੱਢਣ ਵਾਲੀਆਂ ਨੇ, ਬਸ ਇੱਕ ਦੋ ਦਿਨ 'ਚ ਕੰਬਾਈਨਾਂ ਜਿਹੜੀਆਂ ਚੱਲ ਪੈਣਗੀਆਂ। ਆਪਣੇ ਵੀ ਕਹਿੰਦੇ ਆ, ਕਹਿੰਦੇ ਬਸ ਜਲਦੀ ਵੱਢੀ ਜਾਊਗੀ।
ਕੀ ਕੱਟ ਦੇ ਲਈ ਆਇਆ
ਅਤੇ ਲਓ ਜੀ, ਇੱਥੇ ਆਪਣਾ ਅਰਜਨ ਵੈਲੀ ਬਾਹਰ ਆ ਗਿਆ।
ਦੇਖ ਦੇ। ਇਹ ਵਰਤਣਾ ਨਹੀਂ ਆ।
ਲਿਬੜਿਆ ਕਿਵੇਂ,
ਟੱਟੀ ਲਈ ਜਾਂਦਾ, ਟੱਟੀ ਲਾਉਣਾ।
ਇਹਦੀ ਵੀਡੀਓ ਬਣਾ ਲਓ। ਫੜ। ਹੂੰ ਆ ਜਾ ਓਏ। ਕੀ ਆ ਤੇਰੇ ਨਾਲ? ਮੀਂਹ ਪੈਣ ਲੱਗ ਗਿਆ, ਕਣੀਆਂ ਪੈਂਦੀਆਂ ਨੇ, ਤੁਹਾਡੇ ਪਿੱਛੇ ਪਿੱਛੇ ਜਾਊਗਾ।
ਆ ਡੈਡੀ।
ਉਹ ਜਾ ਕੇ ਗੇਟ ਕੋਲੇ ਖੜ ਗਿਆ। ਆ ਜਾ, ਸੰਗਦਾ ਕਾਹਦੇ ਆ? ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਚੱਲ, ਉਹਦਾ ਟੇਬਲ ਤੇ ਰੋਟੀ ਖਾਣ ਗਿਆ। ਜੇ ਆ ਰਹੇ ਪਿੱਛੇ ਪਤੀਲਾ ਰਿੱਝਦਾ, ਅੱਗ ਦਲੀ ਆ, ਉੱਥੇ ਜਾ ਡਿੱਗਣਾ ਇਹਨੇ। ਤੇਰੀ ਲੱਤ ਪਾੜ ਦੂ ਇਹ। ਉਹ ਡਰਦਾ ਲੈ, ਹਿੱਲਿਆ ਹੋਇਆ। ਡਰਪੋਕ, ਡਰਪੋਕ, ਡਰਪੋਕ।
ਕੁੱਤਾ ਲੈ ਦੋ ਗਈ, ਕੁੱਤਾ ਹੀ ਲੈ ਦੋ।
ਜਿਹੜਾ ਕੱਟੇ ਤੋਂ ਡਰਦਾ ਉਹ ਸ਼ੇਰ ਤੋਂ ਉਹਦੇ ਮੂਹਰੇ ਕੀ ਬਣੂ? ਜਿਹੜਾ ਕੱਟੇ ਤੋਂ ਹੀ ਡਰ ਗਿਆ। ਇਹ ਕਟਰੂ, ਇਹ ਕਟਰੂ
ਕੁੱਤਾ ਨਹੀਂ ਲੈ ਦੇ ਦਿੱਤੇ। ਮੈਂ ਕਿਉਂ ਨਾ
ਇੱਥੇ ਕੀ ਡਿਨਰ ਕਰਦਾ?
ਰੋਟੀ ਨਾ ਟੇਬਲ ਆ ਗਿਆ। ਅਰਜਨ
ਉਹ ਅਰਜਨ,
ਪਹਿਲੀ ਦੇ ਪੈਰ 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 ਜੋੜ, ਤੇਰੇ ਉੱਤੇ ਕੰਮ ਲਾਵਾਂ ਦੇ
ਇੱਧਰ ਦੇਖ ਓਏ, ਪੈਰ ਜੋੜ ਕੇ ਖੜ।
ਚਿੱਤੇ ਨੂੰ ਬੱਲੇ ਦੇ ਪੈ ਗਿਆ ਚੰਨੀ ਛੱਡਾ ਦਾ। ਲੈ, ਇਹਦੇ ਵਿੱਚੋਂ ਕੂੰ ਲੱਗਿਆ ਹੋਇਆ। ਇੱਥੇ ਤੱਕ ਨਹੀਂ ਆ ਸਕਦਾ ਤੂੰ ਕਦੱਤਰਾ, ਇਹ ਲੱਗ ਕੇ ਲੱਗੇ ਹੋਏ ਆ। ਪਾਣੀ ਪੀਓ, ਪਾਣੀ ਇਸ਼ਨਾਨ ਕਰਾ ਦੋ।
ਕੁਛ ਨਹੀਂ ਪੀਣਾ ਇਹਨੇ।
ਅੱਜ ਮਾਰੂ, ਅੱਜ ਟੱਕਰ ਮਾਰੂ ਓਏ, ਅੱਜ ਮਾਰੂ ਮਾਰੂ, ਅੱਜ ਟੱਕਰ ਮਾਰੂ। ਅੱਜ ਪੈ ਗਿਆ ਪਿੱਛੇ ਪਤੱਤਰ, ਅੱਜ ਨਹੀਂ ਹਟਾ।
ਥੱਕ ਗਈ।
ਅੱਜ ਪੈ ਗਿਆ, ਅੱਜ ਨਹੀਂ ਮੰਮੀ ਤੈਨੂੰ ਛੱਡਦਾ। ਓਏ ਮੰਮੀ, ਉਹਦਾ ਹੀ ਤੇਰੇ ਗਾਲਾ ਪੈ ਗਿਆ।
ਇਹਦਾ ਵੀ ਦਿਲ ਕਾਹਲਾ ਪੈ ਗਿਆ।
ਹਾਂ, ਖੋਤੇ ਨੂੰ ਦੀ।
ਇਹਨੇ ਉੱਥੇ ਜਾ ਖੜਨਾ ਮੰਡੀ ਤੇ ਉਹਦੇ ਕੀ ਹੁੰਦਾ। ਚੱਲ ਓਏ
ਨਾਟ ਕਰ।
ਆ ਜਾਓ,
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਆ ਖਾਣ ਪੀਣ ਵਾਲੇ ਨੇ।
ਕਿਆ
ਹਾਂ ਯਾਰ, ਮੈਂ ਪਹਿਲਾਂ ਇਹ ਉੱਥੇ ਲੈ ਕੇ ਜਾਂਦੀ, ਮੈਂ ਪਹਿਲਾਂ ਮਿੱਠੀ ਦੀ ਬਣਾਈ ਫਿਰ ਸਾਦੀ ਬਣਾਈ।
ਹੂੰ
ਲਓ ਜੀ, ਜਲੇਬੀਆਂ ਖਾ ਲਓ
ਹਾਂ, ਆ ਗਿਆ।
ਵਿਸਾਖੀ ਦੀਆਂ। ਹੈਪੀ ਵਿਸਾਖੀ ਸਾਰਿਆਂ ਨੂੰ। ਖਾ, ਬੜੀਆਂ ਬੜੀਆਂ ਪਤਲੀਆਂ ਪਤਲੀਆਂ, ਬੜੀਆਂ ਬੜੀਆਂ ਗਰਮਾ ਗਰਮ ਨੇ।
ਬੜੀਆਂ ਬੜੀਆਂ ਨੇ, ਚੌੜੀਆਂ ਨੇ, ਚੌੜੀਆਂ ਤਾਵੀਆਂ ਵਕ।
ਤੇ ਹੈ ਹੈਪੀ ਵਿਸਾਖੀ ਤੇ ਖਾਲਸਾ ਪੰਥ ਦਿਵਸ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਤੇ ਖਾਓ ਜੀ, ਕਰੋ ਮੂੰਹ ਮਿੱਠਾ। ਜਲੇਬੀਆਂ ਆ ਗਈਆਂ, ਜੁਝਾਰ ਸਿੰਘ ਖਾ ਰਿਹਾ।
ਇਹ ਟੈਡੀ ਆ।
ਦੇ ਤਾ ਖਾ ਕੇ। ਹੂੰ, ਦੱਸ ਕਿਵੇਂ ਨੇ?
ਵਧੀਆ।
ਮਿੱਠੀਆਂ ਨੇ?
ਹੂੰ
ਨਮਕੀਨ ਤਾਂ ਨਹੀਂ? ਹੂੰ, ਲਓ ਜੀ, ਮੇਰੇ ਵੱਲੋਂ ਹੈਪੀ ਵਿਸਾਖੀ।
ਇਹਨਾਂ ਦਾ ਹੀ ਜ਼ਿਆਦਾ ਟਾਈਮ ਲੱਗਿਆ। ਡੈਡੀ ਵੱਲੋਂ,
ਮੇਰੇ ਵੱਲੋਂ ਨੇ,
ਡੈਡੀ ਦੇ, ਡੈਡੀ ਵੱਲੋਂ ਨਹੀਂ,
ਲਓ ਜੀ, ਸੋਨੂੰ ਵੀ ਹੈਪੀ ਵਿਸਾਖੀ।
ਮੇਰੇ ਵੱਲੋਂ ਨੇ।
ਲਓ, ਮੂੰਹ ਮਿੱਠਾ ਕਰੋ।
ਡੈਡੀ ਵੱਲੋਂ ਨੇ।
ਮੈਂ ਤਾਂ ਕੱਪੜੇ ਧੋਂਦੀ ਸੀ।
ਹੈਪੀ ਵਿਸਾਖੀ ਜੀ।
ਅੱਗੇ ਵਿਸਾਖੀ ਨੂੰ ਲੋਕ ਕਣਕਾਂ ਵੱਢਦੇ ਹੁੰਦੇ ਨੇ, ਐਤਕੀ ਰੱਬ ਦਾ।
ਐਤਕੀ ਰੱਬ ਨੇ ਮੌਸਮ ਉਹ ਕਰਿਆ ਪਿਆ, ਬੱਦਲਬਾਈ। ਕਿਹਦੀਆਂ ਕਿਹਦੀਆਂ ਫੇਵਰਟ ਨੇ ਦੁੱਧ 'ਚ ਪਾ ਕੇ ਜਲੇਬੀਆਂ ਖਾਣੀਆਂ? ਦੁੱਧ ਪੂਰਾ ਗਰਮ ਨਹੀਂ ਸੀਗਾ।
ਜਲੇਬੀਆਂ ਕਰ ਲੂੰਗੀ।
ਜਲੇਬੀਆਂ ਗਰਮ ਨੇ, ਦੁੱਧ ਪੂਰਾ ਗਰਮ ਨਹੀਂ। ਦਹੀਂ ਦੋ। ਮੈਂ ਦੋ ਮੰਗੇ ਆ, ਅੱਧਾ ਦਿੱਤਾ, ਥੋੜੀ ਹੋਈ ਰੂਹ ਨਾ ਦਿੱਤਾ।
ਉਹ ਕੀ ਇਹ ਹੈ ਕਿ ਉੱਤੇ ਟੁੱਟੇ ਮੁੱਟੇ ਜਿਹੇ।
ਬਸ ਕਰ। ਲਓ ਜੀ, ਮੀਂਹ ਪਈ ਜਾਂਦਾ, ਥੋੜਾ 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 ਮੀਂਹ ਪੈਂਦਾ।
ਲੈ।
ਦੇਖੋ ਬੱਦਲ,
ਪਹਿਲਾਂ ਤੋਂ ਆਈ ਕੜ ਕੜ ਆਇਆ।
ਇੰਨਾ ਜ਼ਿਆਦਾ ਬੱਦਲ ਆਇਆ ਪਿਆ,
ਮੈਂ ਚੋਰ ਲਗਾ ਦਾ।
ਹਲਕੀਆਂ ਹਲਕੀਆਂ ਕਣੀਆਂ ਜਿਹਾ ਪੈ ਗਈਆਂ, ਇੰਨਾ ਕੁ ਗਿੱਲਾ ਜਿਹਾ ਕਰ ਗਿਆ। ਤੇ ਮੈਂ ਧਾਰ ਚੋ ਕੇ ਨਹਾਉਣ ਵੜ ਗਈ, ਜਾਨੂੰ ਪਿੱਛੋਂ ਰੌਲਾ ਪੈ ਗਿਆ, ਮੀਂਹ ਆ ਗਿਆ, ਮੀਂਹ ਆ ਗਿਆ, ਇਹਨੂੰ ਬੰਨ ਲਾ, ਮੀਂਹ ਆ ਗਿਆ, ਮੀਂਹ ਆ ਗਿਆ, ਕੱਪੜੇ ਲਾ ਲਓ। ਤੇ ਐਂ ਲੱਗਦਾ ਜਿੱਦਾਂ ਸਾਉਣ ਦਾ ਮਹੀਨਾ ਹੁੰਦਾ, ਐ ਤਾਂ ਲੱਗਦਾ ਹੀ ਨਹੀਂ ਹੈਗਾ ਵੀ ਅੱਜ ਵਿਸਾਖੀ ਆ।
ਹੋਇਆ।
ਸਾਰਿਆਂ ਨੇ ਵਿਸਾਖੀ ਕਿੱਦਾਂ ਮਨਾਈ, ਕਮੈਂਟਸ ਕਰਕੇ ਜ਼ਰੂਰ ਦੱਸਿਓ।
ਹਾਂ। ਗਰਮੀ ਚ ਗਰਮੀ ਚ ਹੋ ਗਈ ਅਸੀਂ।
ਗਰਮੀ ਸ਼ੁਰੂ ਹੋ ਗਈ ਸੀ, ਰੱਬ ਨੇ ਤਾਂ ਕਰਕੇ ਠੰਡ ਕਰਤੀ।
ਅਸੀਂ ਉੱਥੇ
ਉਹ ਦੁੱਧ ਰੱਖਣਾ।
ਨਾ ਅਸੀਂ ਨੀ ਦੁੱਧ ਰੱਖਣਾ ਆਪਦੀ ਗਾਂ ਦਾ, ਡੇਅਰੀ ਪਾਇਓ। ਉਹ ਪਰ ਗਾੜਾ ਬਹੁਤ ਆ ਮੱਝ ਦਾ ਦੁੱਧ।
ਕਾਂ ਕਾਂ ਦਾ ਹੀ ਰੱਖਣਾ।
ਮੇਰੇ ਜੋਗਾ ਥੋੜਾ ਜਿਹਾ ਰੱਖ ਦੋ ਗਲਾਸ,
ਮੈਂ ਰੋਕਾ ਦੇ ਰੱਖਦਾ।
ਚੱਕ ਲਿਓ ਫਿਰ ਥੋੜ੍ਹੀ।
ਚੱਕ ਲੈਣੇ। ਹਾਂਜੀ, ਹੋਰ ਤੁਸੀਂ ਕਮੈਂਟਸ ਕਰਕੇ ਜ਼ਰੂਰ ਦੱਸਿਓ ਵੀ ਵਿਸਾਖੀ ਕਿੱਦਾਂ ਮਨਾਈ। ਮੇਰੀ ਵਿਸਾਖੀ ਤਾਂ ਬਸ ਜਿਵੇਂ ਕਹਿੰਦੇ ਪੂਰਾ ਦਿਨ ਕੰਮ 'ਚ ਹੀ ਨਿਕਲ ਗਈ।
ਅਸੀਂ ਉੱਥੇ ਅਸੀਂ ਉੱਥੇ ਜਲੇਬੀਆਂ ਖਾ ਕੇ ਬਣਾ ਲਈ।
ਅਸੀਂ ਜਲੇਬੀਆਂ ਇਹ ਗਏ ਸਾਹਿਬ ਗਏ ਸੀ ਗੁਰਦੁਆਰਾ ਸਾਹਿਬ, ਵੀਡੀਓ ਬਣਾਈ
ਬੋਲ ਗਏ।
ਨਹੀਂ ਬਣਾਈ, ਭੁੱਲ ਗਏ। ਦੇਖਿਆ, ਇਹ ਕੱਚੇ ਬਲੌਗਰ ਨੇ, ਵੀਡੀਓ ਨਹੀਂ ਇਹਨਾਂ ਨੇ ਬਣਾਈ ਗਈ ਗੁਰਦੁਆਰਾ ਸਾਹਿਬ। ਤੇ ਗੁਰਦੁਆਰਾ ਸਾਹਿਬ ਗਏ ਸੀ, ਇਹ ਪਿੰਡ ਵਾਲੇ ਗੁਰਦੁਆਰਾ ਸਾਹਿਬ ਹੀ ਗਏ ਸੀ, ਮੱਥਾ ਟੇਕ ਆਏ।
ਇੰਨਾ ਕੁ ਰੱਖਦੀ ਹੈ।
ਹੋਰ ਘੱਟ ਕਰੋ, ਮੈਂ ਇੰਨਾ ਦੁੱਧ ਪੀਣਾ।
ਇਹ ਤਾਂ ਪੀਣੀ ਆ ਮੈਂ।
ਤੇ ਮੱਥਾ ਟੇਕ ਆਏ ਤੇ ਫਿਰ ਦੋਰਾਹੇ ਘੁੰਮੇ ਆਏ, ਦੋਰਾਹੇ ਤੋਂ ਗੁੜ ਗੜ ਲੈ ਕੇ ਆਏ ਪਸ਼ੂਆਂ ਵਾਸਤੇ, ਤੇ ਇੱਕ ਜਲੇਬੀਆਂ ਲਿਆਏ।
ਡੈਡੀ, ਮੈਂ ਲਈ ਤੇ ਲੱਕ ਦੀ ਜਲੇਬੀ ਵਾਲੀ ਇੱਕ ਲੈ ਕੇ ਜੇ।
ਤੇ ਉਹ ਜਦੋਂ ਇਹ ਲੈ ਆਹੋ ਇੱਕ ਲੇਜਸ ਲਿਆਂਦੇ ਸੀ, ਜਦੋਂ ਇਹ ਜਲੇਬੀਆਂ ਲੈ ਕੇ ਆਏ, ਮੈਂ ਕੱਪੜੇ ਧੋਂਦੀ ਸੀਗੀ, ਮੈਨੂੰ ਕੱਪੜੇ ਧੋਂਦੀ ਧੋਂਦੀ ਠਾਲ ਕੇ ਇਹਨਾਂ ਨੇ ਜਲੇਬੀਆਂ ਖਾਣ ਨੂੰ ਕਹਿੰਦੇ ਆ ਜਾ ਗਰਮਾ ਗਰਮ ਖਾ ਲਾ, ਤੇ ਆਪਾਂ ਵੀ ਫਿਰ ਦੁੱਧ 'ਚ ਪਾ ਕੇ ਖਾ ਲਈਆਂ। ਤੇ ਚਲੋ ਜੀ, ਆਪਾਂ ਅੱਜ ਦੇ ਵਲੋਗ the and ਇੱਥੇ ਹੀ ਕਰਦੇ ਹਾਂ। ਕੱਪੜੇ ਲਾ ਲਈਏ ਆਹ ਵਾਲੇ। ਪਹਿਲਾਂ ਇੱਕ ਰੱਸੀ ਤੋਂ ਤਾਂ ਜਹਾਰ ਨੇ ਲਾ ਤੇ, ਖਾਸੇ ਸਾਰੇ ਸੀਗੇ, ਇੱਕ ਰੱਸੀ ਤੋਂ ਤਾਂ ਜਹਾਰ ਨੇ ਲਾ ਲਏ।
ਬਸ। ਮੈਂ ਨਹੀਂ ਕੱਪੇ ਸੀ, ਮੈਂ ਗਿਆ।
ਖੋਲ ਲਿਆ ਰੱਸਾ।
ਮਿੱਠੀ ਮੂੰਹ ਨਾਲ ਰੱਸਾ ਖੋਲਦੀ ਆ, ਕਮਲੀ ਆ ਤਾਂ।
ਮੰਮੀ, ਮੈਂ ਨਹੀਂ ਸੀ।
ਹਾਂ, ਤੇਰੇ ਹੀ ਸੀਗੇ।
ਮੈਂ ਕਿਹਾ ਮੈਂ ਮੇਰੇ ਨਾ ਬੱਚੇ ਦਾ
ਆਊਗਾ ਤਾਂ ਮੈਂ ਕੱਲ ਕੱਪੜੇ ਨਹੀਂ ਧੋਤੇ ਹੈਗੇ। ਹਾਏ ਰੱਬਾ, ਇੰਨੇ ਕੱਪੜੇ, ਮਸ਼ੀਨ ਤਾਂ ਕੱਲ ਠੀਕ ਕਰਵਾਉਣੇ ਆ ਭਾਈ, ਬਹੁਤ ਔਖਾ। ਇਹ ਕੀ ਕਰਦਾ ਤੂੰ ਕਮਲਾ?
ਡਰ।
ਪੱਗ ਇੱਜ਼ਤ ਮਾਣ ਨਾ ਬੰਨ, ਗੁਰੂ ਦਾ ਸਿੱਖ ਬਣ।
ਹਾਂ, ਓਏ ਮੀਂਹ ਤੋਂ ਬਚਿਆ ਹੋਇਆ।
ਹਾਂ, ਮੀਂਹ ਤੋਂ ਨਹੀਂ ਬਚਿਆ ਹੋਇਆ। ਅੱਜ ਦੇ ਦਿਨ ਖਾਲਸਾ ਸਜਾਇਆ ਸੀ ਆਪਣੇ ਗੁਰੂ ਜੀ ਨੇ।
ਪੂਣੀ ਨਹੀਂ ਕਰਾਈ
ਹੂੰ ਅੱਜ ਦੇ ਦਿਨ ਅੰਮ੍ਰਿਤ ਪਿਆਲਾ ਪੀਤਾ ਸੀ ਆਪ ਪੰਜ ਪਿਆਰਿਆਂ ਤੋਂ, ਪਤਾ ਤੈਨੂੰ?
ਪੂਣੀ ਕਰਾ। ਹੂੰ।
ਹੂੰ ਤੇ ਚਲੋ ਜੀ, ਮੈਂ ਆਹ ਕੱਪੜੇ ਲਾ ਲਵਾਂ ਤੇ ਮਿਲਦੇ ਆ ਨੈਕਸਟ ਵਲੌਗ ਦੇ ਨਾਲ। ਉਮੀਦ ਕਰਦੇ ਆ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਊਗਾ। ਵਧੀਆ ਲੱਗੇ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ, ਠੀਕ ਆ ਜੀ? ਤੇ ਇੱਕ ਵਾਰੀ ਫਿਰ ਤੋਂ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਤੁਹਾਨੂੰ ਹੈਪੀ ਵਿਸਾਖੀ, ਖਾਲਸਾ ਪੰਥ ਦੀਆਂ ਲੱਖ ਲੱਖ ਮੁਬਾਰਕਾਂ। ਮਿਲਦੇ ਆ ਜੀ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।
ਅੱਜ ਤੋਂ ਵਿਸਾਖੀ ਲੱਗੀ ਆ।